ਨੇ ਗੁਰੂ ਦੁਆਰੈ ਲਾਏ ਭਾਵਨੀ ਇੱਕ ਨਾ ਦਸਵਾਂ ਦੁਆਰ ਦਿਖਾਇਆ। ਹੁਣ ਗੁਰੂ ਦੁਆਰੇ ਦਾ ਮਤਲਬ ਕੋਈ ਬਿਲਡਿੰਗ ਦੀ ਗੱਲ ਨਹੀਂ ਹੋ ਰਹੀ ਇੱਥੇ। ਹੁਣ ਉਹ ਦਸਵਾਂ ਦੁਆਰ ਦਿਖ ਗਿਆ। ਸਾਡਾ ਅੱਜ ਵਿਜ਼ਨ ਕਲੀਅਰ ਹੋ ਗਿਆ। ਗੁਰੂ ਪਾਤਸ਼ਾਹ ਨੇ ਮੇਰਾ ਵਿਜ਼ਨ ਕਲੀਅਰ ਕਰਤਾ, ਮੈਨੂੰ ਦਿਖਣ ਲੱਗ ਗਿਆ, ਉਹ ਹੈ ਦਸਵਾਂ ਦੁਆਰ, ਨਾ ਕਿ ਇੱਕ ਪੁਰਾਤਨ ਮਤ ਜਦੋਂ ਸਾਡੇ ਸਾਡੇ ਸਮਾਜ ਦੇ ਵਿੱਚ ਸਾਨੂੰ ਕਈ ਸਾਲਾਂ ਤੋਂ ਸਾਨੂੰ ਇਹ ਸਮਝਾ ਰਹੀ ਸੀ ਉਸ ਦਾ ਕੋਈ ਉਹ ਆਪਣੇ ਆਪ ਦੇ ਵਿੱਚ ਹੈ, ਉਹ ਉਹਦਾ ਕੋਈ ਰੇਖ ਨਹੀਂ ਹੈ, ਕੋਈ ਰੂਪ ਨਹੀਂ ਹੈ, ਕੋਈ ਰੰਗ ਨਹੀਂ ਹੈ, ਉਹ ਰੇਖਾਂਕਿਤ ਨਹੀਂ ਕੀਤਾ ਜਾ ਸਕਦਾ, ਉਹ ਆਪਣੇ ਆਪ ਤੋਂ ਹੈ, ਅਕਾਲ ਮੂਰਤ ਹੈ, ਉਹਦੀ ਕੋਈ ਮੂਰਤ ਨਹੀਂ ਬਣਾ ਸਕਦੇ ਅਸੀਂ, ਹੈ ਨਾ। ਤੇ ਫਿਰ ਸਾਨੂੰ ਉਸ ਥਾਟ ਦੇ ਨਾਲ ਅਸੀਂ ਹਰ ਨੂੰ ਦੇਖਦੇ ਹਾਂ ਵੀ ਜਿਹੜਾ ਹਰ ਜਗ੍ਹਾ ਤੇ ਹੈ। ਜ਼ੂਮ ਤੇ ਜੁੜ ਬੈਠੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ ਉਹਨਾਂ ਸਾਰਿਆਂ ਨੂੰ ਵੀ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਤੇ YouTube ਤੇ ਜਿਹੜੇ ਕੋਈ ਇੱਕ ਬੰਦਾ ਵੀ ਸਾਡਾ ਜਦੋਂ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹਨਾਂ ਨੂੰ ਵੀ ਜਸਟ ਥੋੜੀ ਜਿਹੀ ਇਨਫੋਰਮੇਸ਼ਨ। ਅਸੀਂ ਸ਼ਾਮ ਦੇ ਟਾਈਮ ਇੰਡੀਆ ਦੇ ਛੇ ਵਜੇ ਮਿਲ ਬੈਠ ਕੇ ਸਾਰੇ ਹੀ ਅਸੀਂ ਅੱਜ ਕੱਲ੍ਹ ਆਨੰਦ ਬਾਣੀ ਦਾ ਅਸੀਂ ਪਾਠ ਕਰ ਰਹੇ ਹਾਂ ਤੇ ਆਪਣੇ ਸਹਿਜ ਵਿਚਾਰ ਰੱਖ ਰਹੇ ਹਾਂ। ਆਨੰਦ ਬਾਣੀ ਮਤਲਬ ਆਨੰਦ ਸਾਹਿਬ, ਜਿਹਨੂੰ ਅਸੀਂ ਪਿਆਰ ਸਤਿਕਾਰ ਨਾਲ ਸਮਾਜਿਕ ਰੂਪ ਦੇ ਵਿੱਚ ਜਦੋਂ ਅਸੀਂ ਬਾਣੀ ਕਹਿੰਦੇ ਹਾਂ, ਪੜ੍ਹਦੇ ਹਾਂ, ਤੇ ਉਹਦਾ ਅਸੀਂ ਇੱਥੇ ਪਾਠ ਕਰ ਰਹੇ ਹਾਂ। ਇਹ ਮੁਹਿੰਮ ਜਿਹੜੀ ਸਾਡੀ, ਜਿਸ ਦਾ ਨਾਂ ਆਪਣਾ ਅਮਰ ਆਨੰਦ, ਆਪਣਾ ਯਾਨੀ ਮੇਰਾ ਪਰਸਨਲ ਨਿੱਜੀ ਆਨੰਦ, ਅਮਰ ਅਮਰ ਰਵੇ, ਜਿਹੜਾ ਸਦੀਵੀ ਰਵੇ, ਇਨਫਾਨਾਈਟ ਤੱਕ ਰਵੇ, ਆਨੰਦ ਮੈਨੂੰ ਮਿਲੇ, ਜਿਹਦੇ ਕਰਕੇ ਅਸੀਂ ਸਾਰੇ ਯਤਨਸ਼ੀਲ ਹਾਂ, ਮਨ 'ਚ ਸ਼ਾਂਤੀ ਮਿਲੇ, ਉਸ ਕਰਕੇ ਇਹਦਾ ਨਾਮ ਆਪਣਾ ਅਮਰ ਆਨੰਦ। ਯਾਨੀ ਇਹ ਸਾਰੀ ਗੱਲ ਮੇਰੀ ਪਰਸਨਲ ਦੀ ਹੈ, ਮੇਰੀ ਨਿੱਜੀ ਦੀ ਹੈ, ਉਹ ਮੈਨੂੰ ਮਿਲੇ ਤੇ ਮੇਰੇ ਕੋਲ ਫਿਰ ਸਸਟੇਨ ਰਵੇ। ਸੋ ਇੱਥੇ ਇੱਕ ਵਾਰੀ ਮੈਂ ਪੜ੍ਹਦਾ ਜੀ, ਫਿਰ ਮੈਂ ਸਹਿਜ ਵਿਚਾਰ ਕਰਦਾ, ਤੇ ਫਿਰ ਜੇ ਕਿਸੇ ਨੂੰ ਇੱਥੇ ਕੋਈ ਕੁਐਸਚਨ ਦੀ ਕੋਈ ਜ਼ਰੂਰਤ ਹੋਏ ਜਾਂ ਸ਼ੰਕਾ ਨਿਵਰਤੀ ਕਰਨੀ ਹੈ ਤਾਂ ਆਪਾਂ ਆਪਸ ਵਿੱਚ ਵਿਚਾਰ ਕਰਦੇ ਹਾਂ। ਇੱਥੇ ਗੁਰੂ ਪਾਤਸ਼ਾਹ ਅੱਜ ਬਾਣੀ ਜਿਹੜੀ ਦਰਜ ਹੈ ਉਹ ਅੰਕ ਨੌ ਸੌ ਬਾਈ ਦੇ ਉੱਪਰ ਦਰਜ ਹੈ ਜੀ। ਇੱਥੇ ਹੁਣ ਗੁਰੂ ਪਾਤਸ਼ਾਹ ਕਹਿ ਰਹੇ ਨੇ, ਇਹ ਸਰਵਣ ਹੋ ਮੇਰੇ ਹੋ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸੱਚ ਅਲਖ ਵਿਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੇ ਨੋ ਪਠਾਏ। ਹਰ ਜੀਉ ਗੁਫਾ ਅੰਦਰ ਰੱਖ ਕੈ, ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ ਨੌ, ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਪਿਆਰੈ, ਜੀਉ ਗੁਫਾ ਅੰਦਰ ਰੱਖ ਕੈ, ਵਾਜਾ ਪਵਨ ਵਜਾਇਆ। ਜੀ, ਤਾਂ ਮੈਨੂੰ ਜਿੰਨੀ ਕੁ ਕੋਸ਼ਿਸ਼ ਸੀ, ਜੇ ਕਿਤੇ ਕੋਈ ਸੁਧਾਈ ਦੀ ਜ਼ਰੂਰਤ ਹੈ ਜ਼ਰੂਰ ਮੈਨੂੰ ਇਨਫੋਰਮ ਕਰ ਦਿਓ ਜੀ। ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਠੀਕ ਉਚਾਰਨ ਦੀ। ਸੋ ਇੱਥੇ ਫਿਰ ਮੈਂ ਆਪਣੇ ਸਹਿਜ ਵਿਚਾਰ ਜਿੰਨੇ ਜਿਸ ਤਰ੍ਹਾਂ ਮੈਨੂੰ ਸਮਝ ਆਇਆ, ਮੈਂ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਦਾ ਜੀ। ਸੋ ਇੱਥੇ ਹੁਣ ਜਿਵੇਂ ਅਸੀਂ ਕੱਲ ਪੜਿਆ ਸੀਗਾ ਸ਼ਬਦ, ਉੱਥੇ ਨੇਤਰਾਂ ਦੀ ਗੱਲ ਚੱਲ ਰਹੀ ਸੀ। ਇੱਥੇ ਹੁਣ ਗੁਰੂ ਮਹਾਰਾਜ ਸਾਨੂੰ ਹੁਣ ਸਰਵਣਾਂ ਦੀ ਗੱਲ ਸੁਣਾ ਰਹੇ ਨੇ, ਕੰਨਾਂ ਦੀ ਗੱਲ, ਜਿੱਥੋਂ ਦੀ ਅਸੀਂ ਕੁਝ ਸੁਣ ਪਾਉਂਦੇ ਹਾਂ। ਇੱਥੇ ਕਹਿ ਰਹੇ ਨੇ ਇਹ ਸਰਵਣੋ ਮੇਰੇ ਹੋ, ਮੇਰੇ ਉਹ ਸਰਵਣੋ, ਮੇਰੇ ਕੰਨੋਂ, ਮੇਰੇ ਜਿੱਥੇ ਐਸੀ ਇੰਦਰੀਆਂ ਦੀ ਗੱਲ ਕਰ ਰਹੇ ਜਿਹਦੇ ਨਾਲ ਗਿਆਨ ਸਮਝ ਅੰਦਰ ਜਾਂਦੀ ਹੈ। ਸੱਚ ਹੈ, ਸੱਚ ਹੈ ਮਤਲਬ ਉਸ ਸੱਚੇ ਨੇ, ਉਸ ਅਹ, ਠਾਕੁਰ ਨੇ, ਉਸ ਸੁਆਮੀ ਨੇ, ਉਸ ਸੱਚੇ ਨੇ। ਸੱਚੇ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈ। ਸੱਚੇ ਨੇ ਸੁਣਨੇ ਨੂੰ ਪਠਾਏ, ਤੁਹਾਨੂੰ ਇੱਥੇ ਸੁਣਨ ਲਈ ਪਠਾਇਆ ਹੈ। ਇੱਥੇ ਤੁਹਾਨੂੰ ਚੰਗੀ ਗੱਲ ਮਾੜੀ ਗੱਲ ਸੁਣਨ ਲਈ ਬਿਠਾਇਆ ਤਾਂ ਕਿ ਤੁਸੀਂ ਕੁਝ ਸੁਣ ਸਕੋ। ਫਿਰ ਅੱਗੇ ਉਸੇ ਚੀਜ਼ ਨੂੰ ਦੂਸਰੇ ਤਰੀਕੇ ਦੇ ਨਾਲ, ਪੈਸਿਵ ਦੇ ਨਾਲ ਲਿਖ ਰਹੇ ਨੇ, ਸਾਚੈ ਸੁਣਨੇ ਨੂੰ ਪਠਾਏ, ਸੱਚੇ ਨੇ ਸੁਣਨ ਵਾਸਤੇ ਹੀ ਬਿਠਾਇਆ। ਸਰੀਰ ਲਾਏ, ਸਰੀਰ ਤੇ ਲਗਾਇਆ ਹੈ ਤੁਹਾਨੂੰ, ਸੁਣੋ ਸਤ ਬਾਣੀ। ਹੁਣ ਤੁਸੀਂ ਕੀ ਕਹਿੰਦੇ ਨੇ, ਤੁਸੀਂ ਸੁਣੋ, ਕੀ ਸੁਣੋ? ਸਤ ਬਾਣੀ, ਐਸੀ ਬਾਣੀ ਸੁਣੋ ਜਿਹੜੀ ਸੱਚ ਹੋਵੇ। ਸੱਚੇ ਦੀ ਬਾਣੀ ਹੀ ਸੱਚ ਹੈ। ਸੋ ਇੱਥੇ ਕਹਿੰਦੇ ਨੇ ਤੁਸੀਂ ਸਿਰਫ ਸੱਚ ਸੁਣੋ। ਕਹਿੰਦੇ ਜਿੱਤ ਸੁਣੀ, ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਉਹ ਦੇਖੋ, ਇੱਥੋਂ ਨਾਲ ਦੇ ਨਾਲ ਹੀ ਇੱਕ ਚੀਜ਼ ਹੋਰ ਜੋੜ ਦਿੱਤੀ। ਕਹਿੰਦੇ ਜਿੱਤ ਸੁਣੀ, ਪਹਿਲੇ ਕਹਿੰਦੇ ਨੇ ਸੱਚ ਸੁਣੋ, ਸੱਤ ਦੀ ਬਾਣੀ ਸੁਣੋ, ਉਹਦੀ ਆਵਾਜ਼ ਸੁਣੋ, ਉਸ ਸੱਚ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਕਹਿਣ ਦਾ ਮਤਲਬ ਇਹ ਆ, ਜਿੱਤ ਸੁਣੀ ਕਹਿੰਦੇ ਜਿਸ ਨੇ ਸੁਣੀ ਜਾਂ ਜਿਸ ਜਿਹੜੀ ਬਾਣੀ ਸੁਣੀ, ਜਿਹਨੇ ਸੱਚ ਸੁਣ ਲਿਆ, ਮਨ ਤਨ ਹਰਿਆ ਹੋਆ। ਹੁਣ ਉਸ ਦਾ ਜਿੱਤ ਸੁਣੀ, ਜਦੋਂ ਮੈਂ ਸੁਣੀ ਤੇ ਮਨ ਤਨ ਹਰਿਆ ਹੋ ਗਿਆ, ਖਿੜ ਗਿਆ, ਖਿੜਾਓ ਚ ਆ ਗਿਆ। ਫਿਰ ਅੱਗੇ ਕੀ ਹੋਇਆ? ਰਸਨਾ ਰਸ ਸਮਾਣੀ। ਹੁਣ ਇਹ ਰਸਨਾ ਜਿਹੜੀ ਹੈ, ਮਤਲਬ ਆਮ ਤੌਰ ਤੇ ਰਸਨਾ ਅਸੀਂ ਜੀਭ ਨੂੰ ਕਹਿੰਦੇ ਆ, ਬੋਲੀ ਨੂੰ ਕਹਿ ਸਕਦੇ ਆ। ਰਸ ਸਮਾਣੀ ਵੀ ਮੇਰੀ ਰਸਨਾ ਵੀ ਫਿਰ ਉਸੀ ਦੇ ਸੱਚ ਦੇ ਰਸ ਦੇ ਵਿੱਚ ਰੰਗੀ ਗਈ, ਸੱਚ ਦੇ ਰਸ ਦੇ ਵਿੱਚ ਡੁੱਬ ਗਈ, ਵੀ ਉਹਦੇ ਵਿੱਚ ਸਾਰਾ ਰਸ ਹੀ ਆ ਗਿਆ। ਕਿਹੜਾ ਸੱਚ, ਕਿਹੜਾ ਰਸ? ਸੱਤ ਦਾ ਰਸ। ਫਿਰ ਕਹਿੰਦੇ ਸੱਚ ਅਲਖ ਵਡਾਣੀ ਤਾਂ ਕੀ ਗਤ ਕਹੀ ਨਾ ਜਾਏ, ਕਹੈ ਨਾਨਕ ਅੰਮ੍ਰਿਤ ਕਿਤੇ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੇ ਸਾਚੈ ਸੁਣਨ ਨੂੰ ਪਠਾਏ। ਹੁਣ ਕਹਿੰਦੇ ਸੱਚ ਅਲਖ ਵਿਡਾਣੀ, ਵਿਡਾਣੀ ਦਾ ਜਿਹੜਾ ਹੈ ਮੈਨੂੰ ਵਰਡ ਮੀਨਿੰਗ
ਅਚਰਜ ਵੀਰ ਜੀ, ਅਚਰਜ।
ਅਚਰਜ, ਹਾਂ ਹਾਂ ਠੀਕ ਹੈ, ਠੀਕ ਹੈ, thank you ਭੈਣ ਜੀ। ਹੁਣ ਕਹਿੰਦੇ ਨੇ ਸੱਚ ਅਲਖ ਵਡਾਣੀ, ਵੀ ਜਿਹੜਾ ਸੱਚ ਹੈ ਸਦਾ ਥਿਰ ਰਹਿਣ ਵਾਲਾ, ਜਿਵੇਂ ਪਹਿਲੇ ਉੱਪਰ ਕਹਿੰਦਾ ਸੱਚਾ ਨੇ, ਉਸ ਸੱਚੇ ਨੇ ਬਣਾਈ। ਕਹਿੰਦੇ ਉਹ ਸੱਚ ਨੇ ਜਿਹੜਾ ਅਲਖ, ਜਿਹੜਾ ਲਖਿਆ ਨਹੀਂ ਜਾ ਸਕਦਾ। ਅਲਖ ਦਾ ਮਤਲਬ ਜੇ- ਜਿਹੜਾ ਇੰਨਾ ਵਿਸਥਾਰ ਹੈ, ਉਹਦੀ ਅਚਰਜਤਾ ਦੇਖ ਕੇ, ਤਾਂ ਕਿ ਗਤ, ਉਸ ਦੀ ਗਤ ਗਤੀ ਕਹੀ ਨਾ ਜਾਏ, ਵੀ ਉਸ ਦੀ ਗਤ, ਕਿਹਦੀ ਗਤ? ਜਿਸ ਨੇ ਰ- ਸੱਚ ਸੁਣ ਲਿਆ ਤੇ ਰਸਨਾ ਦੇ ਵਿੱਚ ਸ- ਰਸ ਦੇ ਵਿੱਚ ਸਮਾ ਗਿਆ, ਉਸ ਦੀ ਗਤ ਕਹੀ ਨਾ ਜਾਏ, ਵੀ ਉਹ ਅਪਰਮ, ਉਹ ਫਿਰ ਉਸ ਜੈਸਾ ਹੀ ਸਵਾਦ ਲੈਣ ਲੱਗ ਜਾਂਦਾ ਹੈ। ਕਹਿੰਦੇ ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣਨ ਨੂੰ ਪਠਾਏ। ਹੁਣ ਉਸੀ ਗੱਲ ਨੂੰ ਮੋਹਰ ਦੁਬਾਰਾ ਲਗਾ ਕੇ ਕਹਿ ਰਹੇ ਨੇ ਆਪਣਾ ਨਾਮ ਲੈ ਕੇ, ਅੰਮ੍ਰਿਤ ਨਾਮ ਸੁਣੋ। ਅੰਮ੍ਰਿਤ ਦਾ ਨਾਮ, ਉਸ ਸੱਚ ਦਾ ਨਾਮ ਹੀ ਅੰਮ੍ਰਿਤ ਹੈ। ਅੰਮ੍ਰਿਤ ਜਿਹਦੇ ਨਾਲ ਮੇਰੀ ਆਤਮਾ ਤ੍ਰਿਪਤ ਹੋ ਜਾਂਦੀ ਹੈ। ਵੈਸੇ ਅੰਮ੍ਰਿਤ ਦਾ ਕਈ ਸਾਡੇ ਵੱਡੇ ਵੀਰ ਭੈਣ ਜਿੰਨੇ ਵੀ ਸਾਡੇ ਵੱਡੇ ਅਹ, ਹੈਗੇ ਨੇ, ਉਹ ਇਹਨੂੰ ਅੰਮ੍ਰਿਤ ਕਹਿੰਦੇ ਨੇ। ਅੰਮ੍ਰਿਤ ਵੀ ਜਿਹਦਾ ਕਦੀ ਨਾਸ ਨਹੀਂ ਹੁੰਦਾ, ਜਿਹੜਾ ਮਰਦਾ ਨਹੀਂ ਕਦੀ, ਤੋ ਇੱਥੇ ਤੁਸੀਂ ਉਹਦਾ ਵੀ ਲੈ ਸਕਦੇ ਹੋ। ਅੰਮ੍ਰਿਤ ਨਾਮ ਸੁਣੋ, ਉਹਦਾ ਨਾਮ ਸੁਣੋ, ਉਹਦੇ ਸੱਚ ਦੀ ਵਡਿਆਈ ਸੁਣੋ, ਪਵਿੱਤਰ ਹੋਵੋ। ਫਿਰ ਤੁਸੀਂ ਉਸ ਤਰ੍ਹਾਂ ਦੀ ਪਵਿੱਤਰਤਾ ਦੇ ਵਿੱਚ, ਨਿਰਮਲਤਾ, ਕੋਮਲਤਾ ਦੇ ਵਿੱਚ ਤੁਸੀਂ ਆ ਜਾਓ। ਸੱਚ ਹੈ ਸੁਣਨ ਨੂੰ ਪਠਾਏ। ਫਿਰ ਉਸੇ ਤਰ੍ਹਾਂ ਉਹਨੂੰ ਕਹਿ ਰਹੇ ਵੀ ਤੁਹਾਨੂੰ ਇੱਥੇ ਰੱਖਿਆ ਹੀ ਸੱਚ ਨੂੰ ਸੁਣਨ ਵਾਸਤੇ ਹੈ, ਉਸ ਸੱਚੇ ਦੀ ਗੱਲ ਨੂੰ ਸੁਣਨ ਵਾਸਤੇ ਹੈ ਜੀ। ਇੱਥੇ ਪਹਿਲਾ ਪਦਾ ਸਮਾਪਤ ਹੁੰਦਾ ਜੀ। ਜੇ ਕਿਸੇ ਨੇ ਕੋਈ ਸਵਾਲ ਜਾਂ ਕੋਈ ਸੁਜੈਸ਼ਨ ਦੇਣੀ ਹੈ
ਵੀਰ ਜੀ, ਇੱਕ ਤਾਂ ਜਿੱਤ ਸੁਣੀ ਮਤਲਬ ਜਿ- ਜਿਹਦੇ ਸੁਣਨ ਨਾਲ।
ਹੂੰ ਜੀ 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 ਠੀਕ ਹਾਂਜੀ, ਠੀਕ ਠੀਕ ਠੀਕ।
ਇੱਥੇ ਮੈਨੂੰ ਥੋੜਾ ਲੱਗ ਰਿਹਾ।
ਜਿੱਤ ਸੁਣੀ, ਮੈਂ ਵੈਸੇ ਜਿੰਨੇ ਸੁਣੀ ਕਹਤਾ ਸੀਗਾ, ਜਿੱਤ ਸੁਣੀ ਵੀ ਹਾਂ, ਜਿਸ ਜਿਸ ਦੇ ਸੁਣਨ ਨਾਲ ਮਨ ਤਨ ਹਰਿਆ ਹੋ ਗਿਆ।
ਹਾਂਜੀ। ਹਾਂਜੀ, ਨਹੀਂ ਨਹੀਂ ਜਿ- ਹਾਂਜੀ, ਜਿਸ ਦੇ ਸੁਣਨ ਨਾਲ ਜੇ- ਜੇ ਉਹ ਬਾਣੀ
ਜੀ ਭੈਣ
ਸੁਣੋ ਸਤ ਬਾਣੀ ਮਤਲਬ ਜਿਸ ਜਿ- ਜਿੱਤ ਸੁਣੀ ਜਿ- ਜਿਹੜੀ ਜਿਹੜੀ ਸੁਣਨ ਨਾਲ।
ਜਿਸ ਸੁਣਨ ਨਾਲ, ਹਾਂਜੀ, ਵੀ ਐਸੀ ਬਾਣੀ ਜਿਹਦੇ ਸੁਣਨ ਨਾਲ।
ਇੱਕ ਗਤ ਗਤ ਦਾ ਮਤਲਬ ਉਹਦੇ ਮਤਲਬ ਹਾਲ ਹਾਲਤ ਹੈ, ਜਿਹੜੇ ਹਾਲਾਤ ਹੈ ਜਿਹੜੇ ਮਤਲਬ ਉਹ ਆਪਾਂ ਬਿਆਨ ਨਹੀਂ ਕਰ ਸਕਦੇ।
ਹਮ, ਹਾਂਜੀ
ਲੱਖ ਵਡਾਣੀ ਲੱਖ ਮਤਲਬ ਅਚਰਜਤਾ ਜਿਹੜੀ ਉਹਦੀ ਉਹਦੇ ਹਾਲ ਚੱਕ ਅਹ, ਚਿਹਨ ਚੱਕਰ ਕਹਿ ਲਓ, ਕੁਛ ਵੀ ਕਹਿ ਲਓ, ਮਤਲਬ ਉਹ ਨਹੀਂ ਬਿਆਨ ਕੀਤਾ, ਅਚਰਜ ਹੈ ਉਹ।
ਹਾਂਜੀ ਜੀ ਹਾਂ, ਉਹ ਵਿਖਿਆਨ ਜਿਹੜੀ ਹੈ ਉਹ ਉੱਪ- ਉੱਪਰ ਹੈ, ਵਿਖਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਗੱਤ ਕਹੀ ਨਾ ਜਾਏ, ਉਹਦੀ ਕਹਿ ਉਹਦੀ ਕੰਡੀਸ਼ਨ ਦੱਸੀ ਨਹੀਂ ਜਾ ਸਕਦੀ।
ਹਾਂਜੀ। ਹਾਂਜੀ। ਜੀ।
ਤੇ ਆਪਾਂ ਅਜ਼ਿਊਮ ਕਰ ਸਕਦੇ ਹਾਂ ਵੀ ਹਾਂ, ਉਹ ਚੜ੍ਹਦੀ ਕਲਾ ਵਾਲਾ ਹੀ ਕੰਮ ਹੋਏਗਾ, ਜਿਵੇਂ ਆਪਾਂ ਕਹਿ ਸਕਦੇ ਹਾਂ।
ਜੀ।
ਠੀਕ ਹੈ ਜੀ, ਅੱਗੇ ਕਰਾਂ ਜੀ ਫਿਰ। ਜੀ, ਉਹ ਕਹਿੰਦੇ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਉਹ ਕਹਿੰਦੇ ਹਰ ਨੇ ਉਸ ਉਸ ਸੱਚੇ ਨੇ, ਉਸ ਹਰੀ ਭਗਵਾਨ, ਹ ਕੋਈ ਹਰੀ ਕਹਿੰਦਾ ਕਿਉਂਕਿ ਸਾਡੇ ਖਿੱਤੇ ਦੇ ਵਿੱਚ ਉਸ ਨੂੰ ਗੋਡ ਤਾਂ ਕਹਿੰਦੇ ਨਹੀਂ, ਸਾਡੇ ਤੇ ਕਹਿੰਦੇ ਨੇ ਵੀ ਹਰ, ਉਹ ਹਰ ਹੈ, ਉਹ ਕਰਤਾ ਹੈ ਜਿਹੜਾ। ਉਸ ਨੇ ਉਸ ਉਸ ਰੱਬ ਅੱਲਾ ਭਗਵਾਨ ਗੋਡ ਨੇ ਅਸੀਂ ਬਹੁਤਾਤ ਅਸੀਂ ਜਿਹੜੇ ਅੱਜ ਦੀ ਨਵੀਂ ਸਟੱਡੀ ਆ ਰਹੀ ਹੈ ਉਹ ਕਿ- ਕਿਉਂਕਿ ਅਸੀਂ ਜਦੋਂ ਮੂਲ ਪੜ੍ਹਦੇ ਹਾਂ ਸਾਡੇ ਗ੍ਰੰਥ ਦੀ ਸਟਾਰਟ ਦਾ ਹੀ, ਜਿਹਨੂੰ ਮੰਗਲਾਚਰਨ ਵੀ ਅਸੀਂ ਆਦਰ ਸਤਿਕਾਰ ਨਾਲ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਕੀਤਾ, ਉਹਦੇ ਵਿੱਚ ਸਾਨੂੰ ਸਪਸ਼ਟ ਦੱਸਿਆ ਹੋਇਆ ਵੀ ਉਸ ਦਾ ਕੋਈ ਉਹ ਆਪਣੇ ਆਪ ਦੇ ਵਿੱਚ ਹੈ, ਉਹ ਉਹਦਾ ਕੋਈ ਰੇਖ ਨਹੀਂ ਹੈ, ਕੋਈ ਰੂਪ ਨਹੀਂ ਹੈ, ਕੋਈ ਰੰਗ ਨਹੀਂ ਹੈ, ਉਹ ਰੇਖਾਂਕਿਤ ਨਹੀਂ ਕੀਤਾ ਜਾ ਸਕਦਾ, ਉਹ ਆਪਣੇ ਆਪ ਤੋਂ ਹੈ, ਅਕਾਲ ਮੂਰਤ ਹੈ, ਉਹਦੀ ਕੋਈ ਮੂਰਤ ਨਹੀਂ ਬਣਾ ਸਕਦੇ ਅਸੀਂ, ਹੈ ਨਾ। ਤੇ ਫਿਰ ਸਾਨੂੰ ਉਸ ਥਾਟ ਦੇ ਨਾਲ ਅਸੀਂ ਹਰ ਨੂੰ ਦੇਖਦੇ ਹਾਂ ਵੀ ਜਿਹੜਾ ਹਰ ਜਗ੍ਹਾ ਤੇ ਹੈ। ਸੋ ਉਹ ਜਿਹੜਾ ਮਾਲਕ ਹੈ, ਜਿਹਨੂੰ ਮਾਲਕ ਵੀ ਕਹਿੰਦੇ ਆ, ਤੇ ਇੱਥੇ ਅੱਜ ਸਾਡੇ ਕੋਲ ਉਹਨੂੰ ਕੱਲ ਠਾਕੁਰ ਵੀ ਕਿਹਾ ਸੀ, ਸਮਾ- ਅਹ ਸੁਆਮੀ ਵੀ ਕਿਹਾ ਸੀ, ਅੱਜ ਉਹਨੂੰ ਸੱਚਾ ਕਹਿ ਰਹੇ ਨੇ, ਸੱਚ ਹੈ। ਤੇ ਇੱਥੇ ਹੁਣ ਹਰ ਵਰਤਿਆ ਜੀਓ, ਉਹਨੇ ਜੀਓ ਜਿਹੜਾ ਹੈ ਜੋ ਸਾਡੇ ਸਾਡੀ ਜਿਹੜੀ ਇਹ ਜਿਹਨੂੰ ਅਸੀਂ ਇੰਟਰਨਲ ਵੌਇਸ ਕਹਿੰਦੇ ਹਾਂ, ਸਾਡੀ ਆਪਣੀ ਜਿਹੜੀ ਉਹ ਹੈ ਜੀਓ ਗੁਫਾ ਅੰਦਰ ਰੱਖ ਕੇ। ਹੁਣ ਸਰੀਰ ਨੂੰ ਇੱਕ ਤਰ੍ਹਾਂ ਦਾ ਸਮਾਜ ਪਹਿਲੇ ਗੁਫਾ ਕਹਿੰਦਾ ਸੀ, ਸੋ ਉਹ ਚੀਜ਼ ਨਾਲ ਲੈ ਲਈ ਉਹਨਾਂ ਨੇ। ਹਾਂਜੀ, ਤੁਸੀਂ ਇਹਨੂੰ ਉਸ ਤਰ੍ਹਾਂ ਹੀ ਸਮਝ ਲਓ ਵੀ ਇੱਕ ਇਹ ਸਰੀਰ ਹੈ, ਇਹਦੇ ਅੰਦਰ ਜੋ ਡਰਾਈਵ ਕਰ ਰਿਹਾ ਹੈ ਇਹਨੂੰ, ਜੋ ਚਲਾ ਰਿਹਾ ਹੈ ਇਹਨੂੰ, ਉਹਨੂੰ ਜੀਓ ਕਹਤਾ।
ਰੱਖ ਕੇ ਵਾਜਾ ਪਵਨ ਵਜਾਇਆ। ਹੁਣ ਪਵਨ ਵਜਾਇਆ ਫਿਰ ਬੜੀ ਇੰਪੋਰਟੈਂਟ ਗੱਲ ਹੈਗੀ ਹੈ। ਇਹਦੇ ਵਿੱਚ ਵੈਸੇ ਸਾਡੇ ਕੁਛ ਭੈਣ ਭਰਾ ਹੈਗੇ ਨੇ ਜਿਹੜੀ ਇੱਕ ਪੁਰਾਤਨ ਮਤ ਦੇ ਉੱਤੋਂ ਦੀ ਆਸ਼ਾ ਲੈ ਕੇ ਇਹਨੂੰ ਅਲੱਗ-ਅਲੱਗ ਥਾਟਸ ਨਾਲ ਕਹਿੰਦੇ ਨੇ ਵੀ ਅੱਗੇ ਆਪਾਂ ਹੁਣੇ ਪੜਾਂਗੇ ਵੀ ਇੱਥੋਂ ਸਾਡੇ ਅੰਦਰ ਕਿਰਿਆ ਚੱਲ ਰਹੀ ਹੈ। ਪਰ ਇੱਥੇ ਜਦੋਂ ਟੋਟੈਲਿਟੀ ਦੇ ਵਿੱਚ ਦੇਖਦੇ ਹਾਂ ਅਸੀਂ ਸਮਾਜ ਦੇ ਵਿੱਚ ਜੋ ਗੱਲ ਚੱਲ ਰਹੀ ਹੈ, ਉਸ ਤੋਂ ਉੱਪਰ ਉੱਠ ਕੇ ਗੁਰਬਾਣੀ ਦੀ ਸਮਝ ਤੋਂ ਲੈ ਕੇ ਵੀ ਇਹ ਸਭ ਕੁਝ ਆਲਰੇਡੀ ਡਿਜ਼ਾਈਨਡ ਹੈ, ਸਭ ਕੁਝ ਕਰਿਆ ਕਰਾਇਆ ਹੈ ਉਸ ਹਰ ਨੇ, ਸੱਚੇ ਨੇ। ਉਹ ਵਾਜੇ ਦੇ ਥਰੂ ਸਾਡੇ ਜਦੋਂ ਜਿਵੇਂ ਆਪਾਂ ਕਹਿੰਦੇ ਨਾ ਸਾਹ ਅੰਦਰ ਆ ਰਿਹਾ ਤੇ ਜਾ ਰਿਹਾ ਦੀ ਕਿਰਿਆ ਨੂੰ ਇੱਥੇ ਵਾਜਾ ਦੱਸ ਦਿੱਤਾ। ਇਹ ਪਵਨ ਸਾਹ ਸਾਨੂੰ ਆਕਸੀਜਨ ਮਿਲ ਰਿਹਾ, ਨਿਕਲ ਰਿਹਾ, ਨਿਕਲ ਰਿਹਾ, ਆ ਰਿਹਾ, ਇਹ ਵਾਜਾ ਹੈ। ਸਾਇੰਸ ਵੈਸੇ ਕਾਰਬਨ ਡਾਈਆਕਸਾਈਡ ਕਹਿੰਦੀ ਛੱਡਦੇ ਆ ਸਾਹ ਅੰਦਰ ਲੈ ਆਕਸੀਜਨ ਲੈਂਦੇ ਆ, ਪਰ ਇੱਥੇ ਉਹ ਕਹਿ ਰਹੇ ਨੇ ਛੱਡ ਰਹੇ ਹੋ ਤੇ ਲੈ ਰਹੇ ਦੀ ਕਿਰਿਆ ਨੂੰ ਵਾਜਾ ਪਵਨ ਵਜਾਇਆ ਕਹਿਤਾ ਹੈ। ਹੁਣ ਉਹਨੂੰ ਫਿਰ ਅੱਗੇ ਉਸੇ ਤਰੀਕੇ ਦੀ ਗੱਲ ਨੂੰ ਪਲਟਾ ਕੇ ਜਾਂ ਉਹਨੂੰ ਕਹਿ ਲਓ ਜੀ ਆਪਣਾ ਪੈਸਿਵ ਟੋਨ ਨੋਟ ਦੇ ਵਿੱਚ ਕਹਿ ਰਹੇ ਨੇ ਵਜਾਇਆ ਵਾਜਾ ਪਵਨ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਹੁਣ ਇੱਥੇ ਉਸੀ ਆਈਡੀਓਲੋਜੀ ਨੇ ਇੱਕ ਚੀਜ਼ ਖੜੀ ਕੀਤੀ ਹੋਈ ਸੀ ਉਹਨਾਂ ਨੇ। ਵੈਸੇ ਹੁਣ ਸਾਇੰਸ ਅਲੱਗ-ਅਲੱਗ ਗਿਣਤੀ ਹੈ, ਜਿਵੇਂ ਨੱਕ, ਕੰਨ ਤੇ ਮੂੰਹ ਤੇ ਅੱਗੇ ਸਾਡਾ ਜਿੱਥੋਂ ਮਲ ਮੂਤਰ ਐਗਜ਼ਿਟ ਹੁੰਦਾ ਉਹ, ਤੇ ਇਸ ਤਰ੍ਹਾਂ ਟੋਟਲ ਕਰਕੇ ਕੋਈ ਨੌ ਦਰਵਾਜ਼ੇ ਉਹ ਕਹਿੰਦੇ ਨੇ ਸਰੀਰ ਦੇ ਨੌ ਦਰਵਾਜ਼ੇ ਨੇ, ਤੇ ਉਹ ਦਸਵਾਂ ਜਿਹੜਾ ਹੈਗਾ ਉਹ ਗੁਪਤ ਰਖਾਤਾ। ਉਹ ਜਿਹੜਾ ਦਸਵਾਂ ਹੈ ਮੇਰੇ ਹਿਸਾਬ ਦੇ ਨਾਲ ਇੱਕ ਪੁਰਾਤਨ ਮਤ ਹੈ, ਉਹ ਕਹਿੰਦੀ ਹੈ ਵੀ ਸਾਡੀ ਸੋਚ ਸਾਡੀ ਦੋਨਾਂ ਅੱਖਾਂ ਦੇ ਵਿਚਕਾਰ ਕੋਈ ਚੀਜ਼ ਕਹਿੰਦੇ ਨੇ ਉਹ। ਮੈਂ ਉਸ ਸਟੱਡੀ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਨਹੀਂ ਦੇ ਪਾਉਂਦਾ, ਮੇਰੀ ਆਪਣੀ ਇੱਕ ਕੰਪਲਸ਼ਨ ਹੈ, ਪਰ ਜੋ ਮੈਂ ਗੁਰਬਾਣੀ ਤੋਂ ਸਮਝ ਰਿਹਾ ਉਹ ਮੈਂ ਕਹਿ ਰਿਹਾ, ਉਹ ਜਿਹੜਾ ਦਸਵਾਂ ਹੈ ਨਾ ਜਿਹੜਾ ਗੁਪਤ ਰਖਾਇਆ ਉਹ ਜੀਓ ਹੈ, ਕਿਉਂਕਿ ਮੇਰਾ ਡਰਾਈਵਰ ਇਹ ਨੌ ਇੰਦਰੀਆਂ ਨੂੰ ਨੌ ਦਰਵਾਜ਼ਿਆਂ ਨੂੰ ਚਲਾਉਣ ਵਾਲਾ ਕੌਣ ਹੈ? ਚਲਾਉਣ ਵਾਲਾ ਡਰਾਈਵਰ ਜਿਹੜਾ ਹੈ ਉਹ ਜੀਓ ਹੈ, ਅੰਦਰ ਜਿਹੜਾ ਬੈਠਾ ਉਹ ਇੰਟੈਲੈਕਚੁਅਲ ਹੈ। ਤਾਂ ਹੀ ਸਾਡੀ ਜਿਹੜੀ ਥਾਟਸ ਨੇ ਉਹ ਇੱਥੇ ਅੱਜ ਖੁੱਲ ਕੇ ਸਾਹਮਣੇ ਆਉਂਦੀਆਂ ਨੇ। ਮੇਰੇ ਹਿਸਾਬ ਨਾਲ ਇਹ ਲੱਗਦਾ ਜੀ, ਬਾਕੀ ਕਿਸੇ ਨੂੰ ਜੇ ਕੋਈ ਫਰਕ ਹੋਇਆ ਤਾਂ ਆਪਾਂ ਡਿਸਕਸ ਕਰਾਂਗੇ। ਅੱਗੇ ਕਹਿੰਦੇ ਨੇ ਗੁਰੂ ਦੁਆਰੈ ਲਾਏ ਭਾਵਨੀ ਇੱਕ ਨਾ ਦਸਵਾਂ ਦੁਆਰ ਦਿਖਾਇਆ। ਹੁਣ ਗੁਰੂ ਦੁਆਰੇ ਦਾ ਮਤਲਬ ਕੋਈ ਬਿਲਡਿੰਗ ਦੀ ਗੱਲ ਨਹੀਂ ਹੋ ਰਹੀ ਇੱਥੇ। ਗੁਰੂ ਦੁਆਰੇ, ਗੁਰ ਗੁਰ ਸੌਰੀ ਗੁਰਦੁਆਰੇ, ਮੈਂ ਗੁਰੂ ਦੁਆਰੇ ਬੋਲਿਆ ਸੀ, ਮਾਫ ਕਰਨਾ, ਗੁਰਦੁਆਰੇ, ਗੁਰ ਦੇ ਦੁਆਰਾ, ਗੁਰ ਦੇ ਜਾਂ ਤਾਂ ਕਹਿ ਲਓ ਵੀ ਦਰਵਾਜ਼ੇ ਦੇ ਉੱਤੇ ਪਹੁੰਚ ਕੇ ਜਿੱਥੋਂ ਦੀ ਸਾਨੂੰ ਗੁਰ ਮਿਲਣਾ ਹੈ, ਜਿੱਥੋਂ ਦੀ ਸਾਨੂੰ ਵਿਜ਼ਡਮ ਵਾਈਜ਼ਨੈਸ ਮਿਲਣੀ ਹੈ। ਲਾਈ ਭਾਵਨੀ, ਭਾਵਨੀ ਦਾ ਹੁੰਦਾ ਵੀ ਇੰਟਰਸਟ ਲਗਾ ਦੇਣਾ, ਆਪਣਾ ਇੰਟੈਲੈਕਚੁਅਲ ਉਹਦੇ ਨਾਲ ਜੋੜ ਲੈਣਾ।
ਭਾਵਨੀ ਦਾ ਮਤਲਬ ਆਪਣੀ ਭਾਵਨਾ, ਹਾਂ ਭਾਵਨਾ ਲਗਾ ਲਓ ਵੀ ਮੇਰੀ ਭਾਵਨਾ ਹੁਣ ਤੇਰੇ ਨਾਲ ਜੁੜ ਗਈ, ਮੈਨੂੰ ਗੱਲ ਸਮਝਣੀ ਹੈ। ਸੋ ਕਹਿੰਦੇ ਜਦੋਂ ਤੁਸੀਂ ਗੁਰਦੁਆਰੇ ਦੁਆਰੈ, ਜਦੋਂ ਉਸ ਦੇ ਦੁਆਰਾ ਤੁਸੀਂ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਤਾ, ਦਿਖਾਇਆ, ਦਿਖਾਤਾ। ਹੁਣ ਉਹਨੂੰ ਕਹਿੰਦੇ ਇੱਕ ਨੂੰ, ਇੱਕ ਨਾ ਦਾ ਮਤਲਬ ਇੱਥੇ ਬਹੁਸੰਖਿਅਕ ਲੈਣਾ, ਜਿਸ ਜਿਸ ਨੇ ਭਾਵਨੀ ਲਗਾ ਲਈ, ਜਿਸ ਜਿਸ ਨੇ ਆਪਣਾ ਇੰਟਰਸਟ ਉਧਰ ਲਗਾ ਲਿਆ, ਉਹਦੇ ਨਾਲ ਤੁਹਾਨੂੰ ਦਰਵਾਜ਼ਾ ਜਿਹੜਾ ਦਸਵਾਂ ਦੁਆਰ ਸੀ, ਜਿਹੜਾ ਦਸਵਾਂ ਦੁਆਰ ਜਿਹਨੂੰ ਅਹ, ਇੱਕ ਅਸੀਂ ਕਿਹਾ ਜਾਂਦਾ, ਸਾਨੂੰ ਫੇਮਸ ਕੀਤਾ ਜਾਂਦਾ, ਉਹ ਦਿਖਾਤਾ, ਸਮਝਾ ਦਿੱਤਾ। ਮਤਲਬ ਦਿਖਣਾ ਤਾਂ ਹੈ ਹੀ ਨਹੀਂ ਕਿਉਂਕਿ ਸੂਖਮ ਹੈ, ਜੀਓ ਹੈ, ਉਹ ਦਿਖਾਤਾ ਮਤਲਬ ਸਪਸ਼ਟ ਕਰਤਾ, ਕਲੈਰਿਟੀ, ਜਿਵੇਂ ਆਪਾਂ ਕਹਿੰਦੇ ਮੇਰਾ ਵਿਜ਼ਨ ਕਲੀਅਰ ਹੋ ਗਿਆ ਜੀ, ਹੁਣ ਤਾਂ ਮੈਨੂੰ ਗੱਲ ਸਮਝ ਆ ਗਈ ਤਾਂ ਮੇਰਾ ਵਿਜ਼ਨ ਕਲੀਅਰ ਹੋ ਗਿਆ। ਹੁਣ ਵਿਜ਼ਨ ਦਾ ਮਤਲਬ ਹੁੰਦਾ ਮੈਨੂੰ ਗੱਲ ਪਰਪੱਕਤਾ ਨਾਲ ਸਮਝ ਆ ਗਈ। ਅੱਗੇ ਫਿਰ ਕਹਿ ਰਹੇ ਨੇ, ਤਹਿ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ, ਕਹੈ ਨਾਨਕ ਹਰ ਪਿਆਰੇ ਪਿਆਰੈ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਹੁਣ ਫਿਰ ਉਸੀ ਚੀਜ਼ ਨੂੰ ਕੰਪਲੀਟ ਕਰਦੇ ਨੇ ਅਖੀਰਲੀ ਲਾਈਨ ਤੋਂ, ਕਹੇ ਨਾਨਕ ਤੋਂ ਪਹਿਲੀ ਵਾਲੀ ਵਿੱਚ, ਤਹਿ ਅਨੇਕ ਰੂਪ ਨਾਉ, ਵੀ ਤੇਰੇ ਅਨੇਕ ਰੂਪ ਨੇ, ਅਨੇਕ ਡਿਜ਼ਾਈਨ ਨੇ, ਅਨੇਕ ਅਲੱਗ-ਅਲੱਗ, ਅਨੇਕ ਦਾ ਮਤਲਬ ਅਣਗਿਣਤ ਰੂਪ ਨੇ। ਨਾਉ ਨਵ ਨਿਧ, ਨਾਮ ਦੇ ਐਸੇ ਨਾਉ ਦੇ, ਐਸਾ ਨਾਮ ਦੇ, ਐਸੇ ਸੱਚ ਦੇ, ਨਵ ਨਿਧ ਨਵੀਆਂ ਤੋਂ ਨਵੀਆਂ ਨਿਧੀਆਂ, ਨਿਧੀਆਂ ਦਾ ਮਤਲਬ ਖਜ਼ਾਨਾ, ਨਿਧ ਦਾ ਮਤਲਬ ਖਜ਼ਾਨਾ, ਖਜ਼ਾਨੇ ਦੇ ਵਿੱਚ ਨਵ ਨਿਧ, ਤਿਸ ਦਾ ਅੰਤ, ਐਸਾ ਖਜ਼ਾਨਾ, ਐਸਾ, ਇੱਥੇ ਖਜ਼ਾਨੇ ਦਾ ਅਰਥ ਹੈ ਗਿਆਨ, ਕਿਉਂਕਿ ਗੁਰਦੁਆਰੇ ਸਾਨੂੰ, ਗੁਰ ਦੇ ਦੁਆਰਾ ਸਾਨੂੰ ਭਾਵਨੀ ਲੱਗੀ ਨਾ ਜਦੋਂ, ਫਿਰ ਸਾਨੂੰ ਇਹ ਖਜ਼ਾਨੇ, ਐਸਾ ਖਜ਼ਾਨਾ ਮਿਲਦਾ ਜਿਸ ਦਾ ਅੰਤ ਨਹੀਂ ਹੈ। ਨਾ ਜਾਈ ਪਾਇਆ, ਕਦੀ ਵੀ ਐਸਾ ਅੰਤ ਹੈ ਵੀ ਤੁਹਾਨੂੰ ਅੰਤ ਨਹੀਂ ਲੱਭਣਾ ਦਾ, ਇੰਨਾ ਲੰਬਾ ਹੈ। ਕਹੈ ਨਾਨਕ ਹਰ ਪਿਆਰੈ ਜੀਓ, ਫਿਰ ਪਿਆਰ ਨਾਲ ਕਹਿ ਰਹੇ ਨੇ ਹਰ ਦੇ ਪਿਆਰੇ, ਹਰੀ ਦੇ ਪਿਆਰੇ, ਉਹ ਹਰੀ ਨੂੰ ਪਿਆਰ ਕਰਨ ਵਾਲੇ, ਜੀਓ ਗੁਫਾ ਅੰਦਰ ਰੱਖ ਕੇ ਵਾਜਾ ਭਵਨ ਵਜਾਇਆ। ਹੁਣ ਉਸੀ ਚੀਜ਼ ਨੂੰ ਇੱਕ ਪੁਰਾਤਨ ਮ- ਇੱਥੇ ਮੈਂ ਪਹਿਲੇ ਕੰਪਲੀਟ ਕਰ ਦੇਣਾ, ਫਿਰ ਉਸੀ ਚੀਜ਼ ਨੂੰ ਫਿਰ ਦੁਬਾਰਾ ਇੱਕ ਸਾਨੂੰ ਲਾਸਟ ਆਪਣਾ ਨਾਮ ਦੇ ਕੇ ਗਾਰੰਟੀ ਦੇ ਨਾਲ, ਸ਼ੋਰ ਸ਼ਾਟ ਦੇ ਨਾਲ ਸਾਨੂੰ ਸੱਚ ਦੱਸ ਰਹੇ ਨੇ, ਔਰ ਸਾਨੂੰ ਸੱਚ ਲੱਗਦਾ ਵੀ ਸਾਨੂੰ ਗੁਰੂ ਮਹਾਰਾਜ ਨੇ ਗੁਫਾ ਦੇ ਅੰਦਰ ਰੱਖੀ ਹੋਈ ਜੀਓ ਦੇ ਦਰਸ਼ਨ ਕਰਾਤੇ, ਸਮਝਾ ਦਿੱਤਾ, ਭਾਵਨੀ ਅਸੀਂ ਲਗਾਈ, ਸਾਨੂੰ ਸਮਝ ਆਈ ਗੁਰੂ ਦੇ ਪ੍ਰਸਾਦ ਤੋਂ ਕਿ ਵਾਜਾ ਪਵਨ ਵਜਾ ਰਿਹਾ ਹੈ, ਐਸਾ ਵਾਜਾ ਜਿਹੜਾ ਪਵਨ ਵਜਾ ਰਿਹਾ, ਤੇ ਸਾਨੂੰ ਹੁਣ ਉਹ ਦਸਵਾਂ ਦਵਾਰ ਦਿਖ ਗਿਆ। ਸਾਡਾ ਅੱਜ ਵਿਜ਼ਨ ਕਲੀਅਰ ਹੋ ਗਿਆ। ਗੁਰੂ ਪਾਤਸ਼ਾਹ ਨੇ ਮੇਰਾ ਵਿਜ਼ਨ ਕਲੀਅਰ ਕਰਤਾ, ਮੈਨੂੰ ਦਿਖਣ ਲੱਗ ਗਿਆ, ਉਹ ਹੈ ਦਸਵਾਂ ਦਵਾਰ, ਨਾ ਕਿ ਇੱਕ ਪੁਰਾਤਨ ਮਤ ਜਦੋਂ ਸਾਡੇ ਅਹ ਸਾਡੇ ਸਮਾਜ ਦੇ ਵਿੱਚ ਸਾਨੂੰ ਕਈ ਸਾਲਾਂ ਤੋਂ ਸਾਨੂੰ ਇਹ ਸਮਝਾ ਰਹੀ ਸੀ ਵੀ ਉਹ ਅੰਦਰ ਬੈਠਾ ਹੈ, ਉਹ ਜਿਹੜਾ ਦਸਵਾਂ ਦਵਾਰ ਹੈ ਤਾਂ ਖੁੱਲੇਗਾ। ਕੋਈ ਕਹਿੰਦਾ ਜੀ ਅੱਖਾਂ ਦੇ ਵਿੱਚੋਂ ਦੀ ਲੈ ਕੇ ਧੁੰਨੀ ਤੱਕ ਦੀ ਤੁਸੀਂ ਟੈਨਸ਼ਨ ਲਗਾਓ, ਫਿਰ ਸਾਹ ਦੀ ਕਿਰਿਆ ਐਵੇਂ ਕਰੋ। ਉਹ ਆਪਣੀ ਆਪਣੀ ਉਹਨਾਂ ਦੀ ਟੈਕਨੀਕ ਹੈ।
ਦੇਖੋ, ਉਹ ਟੈਕਨੀਕ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਤਾਂ ਚੰਗੀ ਹੋਏਗੀ ਬਨਿਸਬਤ, ਪਰ ਜਦੋਂ ਤੁਸੀਂ ਉਹਨੂੰ ਅਧਿਆਤਮਿਕ ਨਾਲ ਜੋੜ ਕੇ ਉਸ ਰੱਬ ਦੇ ਜੀਓ ਨੂੰ, ਹਰ ਨੇ ਜਿਹੜਾ ਜੀਓ ਸਾਡੇ ਅੰਦਰ ਪਾਇਆ ਹੋਇਆ ਹੈ, ਅੱਜ ਗੁਰੂ ਪਾਤਸ਼ਾਹ ਨੇ ਉਹ ਦਸਵਾਂ ਦਵਾਰ ਸਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਮਾਫ ਕਰਨਾ, ਗੁਰੂ ਸਾਹਿਬ ਨੇ ਤਾਂ ਰਿਜ਼ਲਟ ਦੇਤਾ ਹੈ, ਕੋਸ਼ਿਸ਼ ਸਾਡੀ ਹੈ। ਸੋ ਮੈਂ ਉਸ ਲਾਈਨ ਨੂੰ ਸੁਧਾਰ ਕਰਦਾ। ਸੋ ਇੱਥੋਂ ਦੀ ਕਲੈਰਿਟੀ ਹੁੰਦੀ ਹੈ ਵੀ ਸਾਡੇ ਗੁਰੂ ਪਾਤਸ਼ਾਹ ਨੇ ਸਾਡੇ ਵਾਸਤੇ ਕਿੰਨੀਆਂ ਐਗਜ਼ਾਮਪਲਸ ਸਾਡੇ ਅੱਗੇ ਖੜੀਆਂ ਕਰਤੀਆਂ, ਜਿਹੜੀ ਚੀਜ਼ ਆਮ ਦੁਨੀਆ ਦੇ ਲੋਕਾਂ ਨੂੰ ਤਿੰਨ ਤਿੰਨ ਚਾਰ ਚਾਰ ਹਜ਼ਾਰ ਸਾਲ ਤੋਂ ਔਖੀ ਲੱਗ ਰਹੀ ਸੀ ਸਮਝਣੀ, ਮੈਨੂੰ ਮੇਰੇ ਪਾਤਸ਼ਾਹ ਨੇ ਬਚਾ ਲਿਆ। ਮੈਨੂੰ ਐਵੇਂ ਲੱਗਦਾ ਵੀ ਮੈਨੂੰ ਅੱਜ ਦਸਵਾਂ ਦਵਾਰ ਖੁੱਲ ਗਿਆ, ਮੇਰਾ ਦਸਵਾਂ ਦਵਾਰ ਸਮਝ ਆ ਗਿਆ। ਨਹੀਂ ਤੇ ਉਹ ਅੱਖਾਂ ਦੇ ਵਿੱਚ ਜਾਓ ਜੀ, ਉਹਦੀ ਧੂਣੀ ਥੱਲੇ ਲਾਓ ਜੀ, ਉਹਦਾ ਧਿਆਨ ਉੱਪਰ ਲਗਾਓ ਜੀ, ਫਿਰ ਫਿਰ ਹੋਰ ਇੰਗਲਾ ਪਿੰਗਲਾ ਸੰਗਲਾ ਪਤਾ ਨਹੀਂ ਕਿੰਨੀਆਂ ਕਿੰਨੀਆਂ ਕਿਰਿਆਵਾਂ ਹੁੰਦੀਆਂ ਨੇ। ਗੁਰੂ ਪਾਤਸ਼ਾਹ ਨੇ ਸਾਰਾ ਕੁਝ ਸਾਈਡ ਤੇ ਕਰਕੇ ਡਾਇਰੈਕਟ ਰਿਲੇਸ਼ਨ ਤੁਹਾਡਾ ਦਸਵੇਂ ਦਵਾਰ ਨਾਲ ਬਣਾਤਾ ਵੀ ਗੁਰੂ ਦੁਆਰਾ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾਇਆ ਵੀ ਵਾਜਾ ਜਦੋਂ ਵੱਜ ਰਿਹਾ, ਕਿਵੇਂ ਵਾਜਾ ਵੱਜ ਰਿਹਾ, ਸਾਹ ਦੇ ਐਂਟਰੀ ਤੇ ਐਗਜ਼ਿਟ ਦੇ ਵਿੱਚ ਇਹ ਵਾਜਾ ਹੈ, ਵਾਜਾ ਵੱਜ ਵੱਜ ਰਿਹਾ ਹੈ, ਕੌਣ ਵਜਾ ਰਿਹਾ? ਪਵਨ। ਸਾਹ ਸਾਡਾ ਚੱਲ ਰਿਹਾ ਤੇ ਵਾਜਾ ਵੱਜ ਰਿਹਾ। ਮੇਰੇ ਹਿਸਾਬ ਨਾਲ ਇੰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਨੇ ਆਪਣੇ ਵਿਚਾਰ ਜਾਂ ਮੁਖਾਲਫਤ ਜਾਂ ਸਹਿਮਤੀ ਦੇਣੀ ਹੈ ਤੇ ਜ਼ਰੂਰ ਦੱਸੋ ਜੀ। ਮੈਂ ਉਮੀਦ ਕਰਦਾ ਮੇਰੀ ਆਵਾਜ਼ ਆ ਰਹੀ ਹੋਏਗੀ, ਨਹੀਂ ਤਾਂ ਮੈਂ ਨਹੀਂ ਬੋਲ ਗਿਆ। ਹੈਲੋ,
ਹਾਂਜੀ ਵੀਰ ਜੀ, ਠੀਕ ਹੋ ਗਿਆ।
ਠੀਕ ਹੋ ਗਿਆ ਨਾ? ਮੈਂ ਬੋਲਦੇ ਬੋਲਦੇ ਭੈਣ ਜੀ ਮੈਨੂੰ ਤਾਂ ਆਪ ਦਸਵਾਂ ਦੁਆਰ ਕਲੀਅਰ ਹੋ ਗਿਆ।
ਹਾਂਜੀ।
ਮੇਰਾ ਤਾਂ ਅੱਜ ਤੋਂ ਪਹਿਲਾਂ ਤਾਂ ਹੋਇਆ ਨਹੀਂ ਸੀ, ਕਿੰਨਾ ਸੋਹਣਾ ਦਸਵਾਂ ਦੁਆਰ ਖੁੱਲ ਗਿਆ ਅੱਜ।
ਸ਼ਬਦ ਦੀ ਸਿੱਖਿਆ ਨਾਲ ਹੀ ਖੁੱਲਦਾ ਜੀ।
ਹੂੰ ਨਹੀਂ ਤਾਂ ਦੇਖੋ ਇਹ ਅੰਦਰ ਹੁੰਦਾ ਜੀ, ਤ੍ਰਿਕੁਟੀ ਹੁੰਦੀ ਹੈ ਜੀ, ਫਲਾਣਾ ਹੁੰਦਾ ਜੀ, ਅੰਦਰ ਐਦਮੇ ਹੁੰਦਾ ਜੀ, ਬੈਠਾ ਹੈ ਜੀ, ਉੱਥੇ ਹੈ ਜੀ, ਉਹ ਪਵਨ ਹੈ ਜੀ, ਫਿਰ ਇਹਦਾ ਕੀ ਮਤਲਬ ਹੈ ਜੀ, ਫਿਰ ਉਹਦਾ ਕੀ ਮਤਲਬ ਹੈ ਜੀ, ਫਿਰ ਤਾਂ ਬਹਿ ਜਾਓ ਤੁਸੀਂ, ਫਿਰ ਤਾਂ ਤੁਹਾਡੇ ਤੇ ਜੋਗੀਆਂ ਦੇ ਵਿੱਚ ਫਰਕ ਕੀ ਰਿਹਾ। Thank you ਜੀ, thank you. ਅੱਜ ਬਹੁਤ ਮੈਨੂੰ ਲੱਗ ਰਿਹਾ ਸੀਗਾ ਵੀ ਇਹ ਕਿਵੇਂ ਹੋਏਗਾ, ਪਰ ਪਤਾ ਨਹੀਂ ਕਿਵੇਂ ਦਸਵਾਂ ਦਵਾਰ ਉਹ ਤੁਹਾਨੂੰ ਪਸੰਦ ਆ ਗਿਆ, ਤੁਸੀਂ ਸ਼ਾਬਾਸ਼ੀ ਦੇਤੀ, ਮੈਂ ਤਾਂ ਇਹੀ ਕਹਾਂਗਾ ਆਸ਼ੀਰਵਾਦ ਦਿੱਤਾ ਤੁਸੀਂ, ਤੁਹਾਡਾ thank you. ਔਰ ਮੈਨੂੰ ਵੀ ਬਾਰ-ਬਾਰ ਮੇਰੇ ਦਿਮਾਗ 'ਚ ਚੱਲ ਰਹੀ ਹੈ ਵੀ ਪਰਮਵੀਰ ਠੀਕ ਹੀ ਬੋਲ ਗਿਆ ਤੂੰ, ਬਾਕੀ ਹੁਣ ਅੱਗੇ ਵੱਡੇ ਦੇਖਣਗੇ, ਜੇ ਕਿਸੇ ਨੂੰ ਕੁਛ ਨੁਕਤਾਚੀਨੀ ਕੱਢਣੀ ਹੋਈ, ਕੁਛ ਨੁਕਸ ਹੈ ਤਾਂ ਸ਼ਾਇਦ ਮੇਰੇ 'ਚ ਕੁਛ ਸੁਧਾਰ ਹੋ ਜੇ।
ਨਹੀਂ ਵੀਰ ਜੀ, ਨੁਕਤਾ ਚੀਨੀ ਨੁਕਤਾ ਚੀਨੀ ਲਫ਼ਜ਼ ਹੋਰ ਹੈ, ਨੁਕਤਾ ਚੀਨੀ ਤਾਂ ਜਾਣ ਬੁੱਝ ਕੇ ਮਤਲਬ ਕਿਸੇ ਨੂੰ ਉਹ ਕਰਨਾ ਤਾਂ ਨੁਕਤਾ ਚੀਨੀ ਕੱਢਣੀ ਹੁੰਦਾ।
ਹਾਂ ਠੀਕ ਹੈ, ਸਹੀ ਗੱਲ ਹੈ। ਵੈਸੇ ਆਪਾਂ ਪੋਜ਼ੀਟਿਵ 'ਚ, ਮੈਂ ਤਾਂ ਪੋਜ਼ੀਟਿਵ 'ਚ ਕਹਿ ਰਿਹਾ ਸੀਗਾ, ਪਰ ਤੁਹਾਡੀ ਗੱਲ ਠੀਕ ਹੈ, ਇਹ ਉਹ ਨੈਗੇਟਿਵ 'ਚ ਹੈ।
ਨਹੀਂ ਨਹੀਂ।
ਆਪਾਂ ਕਹਿੰਦੇ ਵੀ ਹਾਂ ਕੋਈ ਜਿੱਥੇ ਮੇਰੇ 'ਚ ਸੁਧਾਰ ਦੀ ਗੁੰਜਾਇਸ਼ ਹੋਵੇ ਤੇ ਮੈਨੂੰ ਜ਼ਰੂਰ ਉਹਨੂੰ ਅਪਡੇਟ ਕਰਨਾ ਚਾਹੀਦਾ, ਮੇਰਾ ਭਲਾ ਹੋ ਜਾਏਗਾ ਨਾ ਉਹਦੇ ਵਿੱਚ।
ਠੀਕ ਹੈ ਜੀ, ਫਿਰ ਮੈਂ ਜੇ ਕਿਸੇ ਹੋਰ ਨੇ ਕੋਈ ਪੁਆਇੰਟ ਰੱਖਣਾ ਹੈ ਤਾਂ ਰੱਖ ਲਓ, ਫਿਰ ਮੈਂ ਤਾਂ ਰਿਕਾਰਡਿੰਗ ਸਟਾਪ ਕਰਦਾ ਇੱਕ ਵਾਰੀ।
ਜੀ।
ਠੀਕ ਹੈ ਜੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅੱਜ ਜੋ ਕੋਸ਼ਿਸ਼ ਕੀਤੀ ਹੈ, ਜੇ ਫਿਰ ਵੀ ਜਿਹੜੇ ਸਾਨੂੰ YouTube ਤੇ ਸੁਣਦੇ ਨੇ ਉਹਨਾਂ ਨੂੰ ਜੇ ਲੱਗੇ ਵੀ ਇਹਦੇ ਵਿੱਚ ਸੁਧਾਰ ਦੀ ਜ਼ਰੂਰਤ ਹੈ ਤੇ ਕਾਈਂਡਲੀ ਤੁਸੀਂ ਸਾਨੂੰ ਇਹਦਾ ਸੁਧਾਰ ਵੀ ਕਰਵਾ ਦੇਣਾ ਜੀ। ਅਸੀਂ ਕਮੈਂਟਸ ਸੈਕਸ਼ਨ ਦੇ ਵਿੱਚ ਪੜਾਂਗੇ, ਤੁਸੀਂ ਆਪਣੇ ਕਮੈਂਟਸ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦਿਓ। ਤੇ ਇੱਕ ਹੋਰ ਰਿਕੁਐਸਟ ਹੈ ਕਿ ਵੀ ਜਿਹੜੇ ਵੀ ਕੋਈ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਾਡੀ ਇੱਕ ਇੰਟਰੋਡਕਸ਼ਨ ਦੀ ਵੀਡੀਓ ਹਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੁੰਦੀ ਹੈ, ਹਰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡੀ ਇੰਟਰੋਡਕਸ਼ਨ ਦੀ ਵੀਡੀਓ ਹੁੰਦੀ ਹੈ। ਜ਼ਿੰਦਗੀ ਦੇ ਵੀਹ ਮਿੰਟ ਲਗਾ ਕੇ ਉਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਸੁਣੋ, ਜਾਂ ਜਿਹੜੇ ਸਾਡੇ ਪੁਰਾਣੇ ਵੀਰ ਭੈਣ ਵੀ ਨੇ ਉਹ ਵੀ ਇੱਕ ਵਾਰ ਮਹੀਨੇ 'ਚ ਇੱਕ ਅੱਧੀ ਵਾਰ ਉਹਨੂੰ ਜ਼ਰੂਰ ਸੁਣ ਲਓ, ਤਾਂ ਕਿ ਸਾਡੀ ਮੁਹਿੰਮ ਦਾ ਐਗਜ਼ੈਕਟ ਟੀਚਾ ਸਾਨੂੰ ਹਮੇਸ਼ਾ ਯਾਦ ਰਵੇ, ਉਹ ਸਾਡੇ ਸਿਮਰਨੇ 'ਚ ਰਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਵਾਸਤੇ ਸਾਡਾ ਇਹ ਨਾਮ ਹੈ ਸੁਜੈਸਟ ਕੀਤਾ ਜੀ। ਇਹਦੇ ਵਿੱਚ ਅਸੀਂ ਮੋਸਟਲੀ ਘੱਟ ਪ੍ਰਚਾਰੀ ਜਾ ਰਹੀ ਗੁਰਬਾਣੀ ਦੀ ਸਾਂਝ ਵਾਸਤੇ ਇਹ ਪਲੇਟਫਾਰਮ ਤਿਆਰ ਕੀਤਾ। ਘੱਟ ਪ੍ਰਚਾਰੀ ਜਾਣ ਦਾ ਮੰਤਵ ਇੰਨਾ ਹੀ ਹੈ ਵੀ ਆਮ ਤੌਰ ਤੇ ਅਸੀਂ ਜਦੋਂ ਦੇਖਦੇ ਹਾਂ ਵੀ ਗੁਰਬਾਣੀ ਸਾਨੂੰ ਐਸੀ ਗੁਰਬਾਣੀ ਜਿਹੜੀ ਸਾਡੀ ਅਹ ਸਾਨੂੰ ਝੰਜੋੜਦੀ ਹੈ, ਸਾਨੂੰ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ, ਕਿਧਰੇ ਕਿਧਰੇ ਸਾਨੂੰ ਡਾਂਟ ਰਹੇ ਨੇ, ਕਿਧਰੇ ਫਿਟਕਾਰ ਵੀ ਕਰ ਰਹੇ ਨੇ ਸਾਡੇ ਤੇ, ਸਾਡੇ ਜੀਵਨ ਤੇ ਮਲੀਨਤਾ ਜਿਹੜੀ ਲੱਗੀ ਹੈ, ਮੈਲ ਜਿਹੜੀ ਲੱਗੀ ਹੈ, ਉਹ ਬਾਣੀ ਵੀ ਜਿਹੜੀ ਹੈ ਸਾਨੂੰ ਬਹੁਤ ਜ਼ਿਆਦਾ ਪ੍ਰਚਾਰੀ ਤੇ ਸੁਣਾਈ ਗਈ ਨਹੀਂ ਗਈ, ਭਾਵੇਂ ਹੁਕਮਨਾਮਿਆਂ ਦੇ ਵਿੱਚ ਹੋ ਜਾਏ। ਅਸੀਂ ਕਈ ਮਹੀਨਿਆਂ ਤੋਂ ਵੈਸੇ ਕਰ ਰਹੇ ਹਾਂ ਤੇ ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੀ ਐਸੀ ਬਾਣੀ ਅਸੀਂ ਜਿਹੜੇ ਇੱਥੇ ਇਕੱਠੇ ਹੁੰਦੇ ਹਾਂ ਕਈ ਵਾਰੀ ਕਹਿੰਦੇ ਹਾਂਜੀ ਅਸੀਂ ਇਹ ਫਸਟ ਟਾਈਮ ਸੁਣੀ ਹੈ, ਕਿਉਂਕਿ ਅਸੀਂ ਬੜੇ ਸਹਿਜ ਪਾਠ ਕੀਤੇ ਨੇ, ਬੜੇ ਅਖੰਡ ਪਾਠ ਕੀਤੇ ਨੇ, ਪਰ ਕਿਤੇ ਨਾ ਕਿਤੇ ਉਹ ਬਾਣੀ ਜਿਹੜੀ ਹੈ ਸਾਡੇ ਤੱਕ ਨਹੀਂ ਪਹੁੰਚੀ। ਉਹਦੇ ਵਿੱਚ ਅਸੀਂ ਵੀ ਕਸੂਰਵਾਰ ਹਾਂ ਵੀ ਸਾਡਾ ਵੀ ਕਿਤੇ ਨਾ ਕਿਤੇ ਧਿਆਨ ਜਿਹੜਾ ਉਸ ਤਰ੍ਹਾਂ ਨਹੀਂ ਲੱਗਿਆ। ਤੇ ਅੱਗੇ ਅਸੀਂ ਜਿਹੜਾ ਹੁਣ ਇੱਥੇ ਪ੍ਰਚਾਰ ਕਰ ਰਹੇ ਹਾਂ ਜਿਹੜਾ ਉਹ ਇਸੀ ਕਰਕੇ ਕਰ ਰਹੇ ਹਾਂ ਵੀ ਤੇ ਮੁਬਾਰਕ ਦੇ ਪਾਤਰ ਨੇ ਐਸੇ ਲੋਕ, ਐਸੇ ਵੀਰ ਭੈਣ ਜਿਨ੍ਹਾਂ ਨੇ ਐਸੀ ਬਾਣੀ ਪੜ੍ਹੀ ਸੁਣੀ ਤੇ ਉਹਦੇ ਤੇ ਜੀਵਨ ਯਾਪਨ ਕਰਦੇ ਨੇ। ਤੇ ਨਾਲ ਹੀ ਅਸੀਂ ਐਸੀ ਬਾਣੀ ਦਾ ਵੀ ਪ੍ਰਚਾਰ ਕਰ ਰਹੇ ਹਾਂ ਜਿਹੜੀ ਸਾਡੀ ਨਿੱਤ ਪ੍ਰਤੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਜਿਵੇਂ ਅਸੀਂ ਸਮਾਜਿਕ ਪੜਾਅ ਦੇ ਵਿੱਚ ਆਪਾਂ ਘਰ ਦਿਨ ਵਿਹਾਰ ਕਾਰ ਵਿਹਾਰ ਕਰਦੇ ਹਾਂ, ਉਹਦਾ ਓਟ ਆਸਰਾ ਲੈ ਕੇ ਆਪਾਂ ਜਿੰਨੇ ਵੀ ਫੈਮਿਲੀ ਫੰਕਸ਼ਨਸ ਹੋਇਆ, ਜੋ ਵੀ ਅਸੀਂ ਕਾਰ ਵਿਹਾਰ ਕਰਦੇ ਹਾਂ, ਉਹਦੇ 'ਚ ਅਸੀਂ ਗੁਰਬਾਣੀ ਦਾ ਓਟ ਆਸਰਾ ਲੈਂਦੇ ਹਾਂ। ਪਰ ਕਿਤੇ ਨਾ ਕਿਤੇ ਉਹਦਾ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਵੀ ਉਹ ਅਸੀਂ ਓਟ ਆਸਰਾ ਤਾਂ ਲੈਂਦੇ ਹਾਂ, ਪਰ ਉਹ ਕਿਤੇ ਨਾ ਕਿਤੇ ਇੱਕ ਸਮਾਜਿਕ ਤਾਣਾ ਬਾਣਾ ਕਰਕੇ ਰਹਿ ਗਿਆ ਵੀ ਗੁਰਬਾਣੀ ਦਾ ਸਾਨੂੰ ਮਤਲਬ ਤਾਂ ਸੁਨੇਹਾ ਸਮਝਣਾ ਸੀ ਵੀ ਗੁਰੂ ਪਾਤਸ਼ਾਹ ਸਾਨੂੰ ਸੁਨੇਹਾ ਕੀ ਦੇ ਰਹੇ ਨੇ, ਉਹ ਆਸ਼ਾ ਹੋਣਾ ਚਾਹੀਦਾ ਸੀ। ਸੋ ਅਸੀਂ ਉੱਥੋਂ ਦੀ ਕਿਤੇ ਇੱਕ ਕੋਸ਼ਿਸ਼ ਕੀਤੀ ਵੀ ਆਓ ਚਲੋ ਅਸੀਂ ਬਾਕੀ ਜਿਹੜੇ ਪ੍ਰੋਗਰਾਮ ਦੇਖਦੇ ਹਾਂ ਸਾਰੇ ਵਨ ਸਾਈਡਡ ਕਥਾ ਚੱਲ ਰਹੀ ਹੁੰਦੀ ਹੈ, ਅਥਾਹ ਕਥਾ ਚੱਲ ਰਹੀ ਹੈ, YouTube ਭਰਿਆ ਹੋਇਆ, ਹਰ ਟੀਵੀ ਦੇ ਉੱਪਰ ਕੋਈ ਨਾ ਕੋਈ ਲਾਈਵ ਚੱਲ ਵੀ ਰਿਹਾ ਹੁੰਦਾ ਹੈ, ਪਰ ਉਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇੱਕ ਘਾਟ ਰਹਿ ਗਈ ਜਿਹੜੀ ਕਿ ਵਨ ਸਾਈਡਡ ਪ੍ਰੋਗਰਾਮ ਚੱਲ ਰਹੇ ਨੇ ਸਾਰੇ ਪਾਸੇ। ਸੋ ਇੱਕ ਸਮੇਂ ਦੀ ਜ਼ਰੂਰਤ ਸੀ ਵੀ ਅਸੀਂ ਜਿਹੜੇ ਮਨ ਦੇ ਸਵਾਲ, ਸ਼ੰਕੇ, ਕੋਈ ਨਿਵਰਤੀ ਕਰਵਾਉਣੀ ਹੈ ਕਿਸੇ ਤੋਂ ਤੇ ਉਹ ਕਿਵੇਂ ਕਰੀਏ, ਤੇ ਫਿਰ ਇੱਕ ਪਲੇਟਫਾਰਮ ਐਸਾ ਤਿਆਰ ਕੀਤਾ ਜਿੱਥੇ ਅਸੀਂ as a common man, common Sikh, ਆਮ ਸਿੱਖ ਜਿਵੇਂ ਗੱਲ ਕਰਦਾ ਉਵੇਂ ਅਸੀਂ ਇੱਥੇ ਭੈਣ ਭਰਾ ਬੈਠ ਕੇ ਪਰਿਵਾਰਕ ਰੂਪ ਦੇ ਵਿੱਚ ਅਸੀਂ ਇੱਥੇ ਡਿਸਕਸ਼ਨ ਕਰਦੇ ਹਾਂ। ਸੋ ਉਸ ਲੜੀ ਦੇ ਵਿੱਚ ਅਸੀਂ ਆਨੰਦ ਬਾਣੀ ਦਾ ਅਸੀਂ ਪਾਠ ਕਰ ਰਹੇ ਹਾਂ। ਅੱਜ ਸੈਂਤਵੀਂ ਤੇ ਅਠੱਤਵੀਂ ਪੌੜੀ ਇਹਦਾ ਅਸੀਂ ਪਦੇ ਦਾ ਪਾਠ ਕਰਾਂਗੇ ਤੇ ਫਿਰ ਸਹਿਜ ਵਿਚਾਰ ਕਰਾਂਗੇ। ਇੱਥੇ ਜਿਵੇਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਅਸੀਂ ਹਮੇਸ਼ਾ ਦੱਸਦੇ ਹਾਂ ਵੀ ਅਸੀਂ ਇੱਥੇ ਵਿੱਚ ਕਲਰ ਕੀਤਾ ਹੋਇਆ, ਬੈਕਗ੍ਰਾਉਂਡ ਦੇ ਵਿੱਚ ਅਸੀਂ ਯੈਲੋ ਕਲਰ ਕੀਤਾ ਹੋਇਆ। ਇਹਦਾ ਮੰਤਵ ਵਿਚਕਾਰ ਇੱਕ ਵਾਈਟ ਸਪੇਸ ਛੋੜ ਕੇ ਇੱਕ ਅਸੀਂ ਨਿਸ਼ਾਨੀ ਵਜੋਂ ਇੱਥੇ ਵਰਤ ਰਹੇ ਹਾਂ। ਇਹਦਾ ਮਕਸਦ ਸਿਰਫ ਇੰਨਾ ਹੀ ਹੈ ਵੀ ਅਸੀਂ ਇੱਕ ਠਹਿਰਾਓ ਲਗਾ ਕੇ ਪੜ੍ਹ ਸਕੀਏ। ਜਿਵੇਂ ਕੁਝ ਸਮਾਂ ਪਹਿਲਾਂ ਅੱਖਰਾਂ ਦੀ ਸੰਧੀ ਵਿਛੇਦ ਹੋਈ ਸੀ, ਪਰ ਫਿਰ ਵੀ ਕਈ ਲੋਕਾਂ ਨੂੰ ਪੜ੍ਹਨ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਅਸੀਂ ਕਹੀਏ ਤੇ ਸਾਨੂੰ ਪੜ੍ਹਨ ਦੇ ਵਿੱਚ ਥੋੜ੍ਹੀ ਜਿਹੀ ਔਖਿਆਈ ਸੀ, ਜਿਹਦੇ ਕਰਕੇ ਕੁਝ ਅਰਥ ਵੀ ਅਲੱਗ ਹੋ ਰਹੇ ਸੀ। ਸੋ ਇਹਦੇ ਵਿੱਚ ਇੱਕ ਸਪੇਸ ਦਾ ਅਸੀਂ ਇੰਡੀਕੇਸ਼ਨ ਲੈ ਰਹੇ ਹਾਂ ਵੀ ਸਾਨੂੰ ਕਿੱਥੇ ਰੁਕ ਕੇ ਅਗਲਾ ਅੱਖਰ ਬੋਲਣਾ ਹੈ, ਤਾਂ ਕਿ ਉਸ ਦੇ ਨਾਲ ਠਹਿਰਾਓ ਦੇ ਨਾਲ ਸਾਨੂੰ ਬਾਣੀ ਪੜ੍ਹਨ ਦਾ ਉਚਾਰਨ ਪਲੱਸ ਸਹੀ ਉਚਾਰਨ ਦੇ ਨਾਲ ਸਾਨੂੰ ਉਹਦਾ ਲਹਿਜਾ ਪਤਾ ਲੱਗੇ ਵੀ ਗੁਰੂ ਸਾਹਿਬ ਸਾਨੂੰ ਪਿਆਰ ਨਾਲ ਸਮਝਾ ਰਹੇ ਨੇ ਕਿ ਸਾਨੂੰ ਕਿਸ ਤਰ੍ਹਾਂ ਸੁਨੇਹਾ ਦੇ ਰਹੇ ਨੇ। ਤੇ ਉਹ ਇੱਕ ਕੋਸ਼ਿਸ਼ ਹੈ। ਤੇ ਇਹ ਜਿਹੜੇ ਠਹਿਰਾਓ ਲਗਾਏ ਨੇ ਅਸੀਂ ਰਲ ਮਿਲ ਕੇ ਲਗਾ ਲਏ ਨੇ ਰਿਕਾਰਡਿੰਗ ਤੋਂ ਪਹਿਲਾਂ, ਤੇ ਜੇ ਕਿਸੇ ਨੂੰ ਲੱਗਦਾ ਵੀ ਇਹਦੇ 'ਚ ਕੁਝ ਫੇਰ ਬਦਲ ਦੀ ਜ਼ਰੂਰਤ ਹੈ, ਕਿਉਂਕਿ ਇਹ ਫਾਈਨਲ ਨਾ ਸਮਝਿਆ ਜਾਏ, ਕਿਤੇ ਵੀ ਤਰੁੱਟੀ ਹੋ ਸਕਦੀ ਹੈ, ਤੇ ਜਿਹੜੇ ਸਾਡੇ ਤੋਂ ਹੋਰ ਜ਼ਿਆਦਾ ਵਿਦਵਾਨ ਨੇ ਉਹ ਸਾਨੂੰ ਜਿਹੜੀ ਯੂਟਿਊਬ ਤੇ ਸੁਣਨ, ਸਾਨੂੰ ਜ਼ਰੂਰ ਕਮੈਂਟਸ ਕਰਨ ਤਾਂ ਕਿ ਅਸੀਂ ਫਿਊਚਰ ਦੇ ਵਿੱਚ ਉਹਨੂੰ ਉਸ ਹਿਸਾਬ ਨਾਲ ਠੀਕ ਕਰ ਸਕੀਏ।